ਤੂੰ ਸੰਤੋਖ ਕਿੱਡਾ ਖਿਡਾਰੀ ਰਿਹਾ?
ਮੈਂ ਮੈਂ ਤਾਂ ਐ ਲਾ ਲਾ ਸਾਹਿਬ ਤੂੰ, ਜਿਹੜਾ ਰੋਨਾਲਡੋ ਹੈ, ਉਹ ਮੈਨੂੰ ਫੋਨ ਕਰਦਾ।
ਹੂੰ। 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 ਰੋਨਾਲਡੋ?
ਰੋਨਾਲਡੋ ਇੱਕ ਵਾਰੀ ਬਠਿੰਡੇ ਆਇਆ ਸੀ।
ਰੋਨਾਲਡੋ ਭਰਾ ਬਠਿੰਡੇ?
ਉਹ ਆਇਆ ਸੀ ਉੱਥੇ, ਮੈਂ ਭਾਈ ਦੇ ਗੋਲ ਤੇ ਗੋਲ, ਦੇ ਗੋਲ ਤੇ ਗੋਲ। ਉਹ ਮੇਰਾ ਨੰਬਰ ਲੈ ਕੇ ਗਿਆ, ਆਪ ਦਾ ਮੈਨੂੰ ਦੇ ਕੇ ਗਿਆ।
ਹੂੰ।
ਉਹਦੇ ਨਾਲ ਮੇਰੀ ਗੱਲ ਹੁੰਦੀ ਹੈ।
ਹੂੰ।
ਉਹ ਮੈਨੂੰ ਕਹਿੰਦਾ ਸਾਡੇ ਇੱਥੇ ਆ ਜਾ ਤੂੰ, ਸਾਡੇ ਖਿਡਾਰੀਆਂ ਨੂੰ ਟ੍ਰੇਨਿੰਗ ਦੇ।
ਹੂੰ।
ਮੈਂ ਕਿਹਾ ਵੀ ਨਾ, ਆਪ ਦਾ ਦੇਸ਼ ਨਹੀਂ ਛੱਡਣਾ।
ਹੂੰ। ਹੂੰ।
ਮੈਂ ਉਹਨੂੰ ਮਤਲਬ ਕਿ ਉਹ ਜਿਹੜਾ ਮੈਸੀ ਵੀ ਹੈ, ਮੈਨੂੰ ਫੋਨ ਲਾਉਂਦਾ ਹੁੰਦਾ ਕਦੇ ਕਦੇ।
ਹੂੰ।
ਮੈਸੀ ਨੇ ਰੋਨਾਲਡੋ ਤੋਂ ਮੇਰਾ ਨੰਬਰ ਲਿਆ ਸੀਗਾ।
ਹੂੰ।
ਮੈਸੀ ਹੱਥ ਨੇ ਜੇ ਲਾਉਂਦਾ ਹੁੰਦਾ ਜਿੱਦੇ ਕਦੇ ਪਿੱਗ ਪੁੱਗ ਲੱਗਿਆ ਹੋਵੇ, ਐ ਮੂੰਹ ਨਹੀਂ ਕਰਦਾ।
ਹੂੰ।
ਰੋਨਾਲਡੋ ਕੱਲੀ ਫੀਮ ਖਾਂਦਾ, ਉਹ ਮੈਨੂੰ ਉਦਾਂ ਹੀ ਲਾ ਦਿੰਦਾ।
ਹੂੰ। ਉਹ ਭਰਾਵਾ, ਉਹ ਵੀ ਗੱਪ ਮਾਰੀ ਜਾਂਦਾ।
ਨਾ ਨਾ, ਮੈਂ ਤਾਂ ਬੜਾ ਮੇਰਾ ਮੇਰਾ ਇਤਿਹਾਸ ਹੈ ਨਾ ਜਿਹੜਾ, ਇਤਿਹਾਸ ਦੇ ਜਿਹੜੇ ਵੱਡੇ ਰਜਿਸਟਰ ਹੈ, ਵੱਡੇ ਖਿਡਾਰੀਆਂ ਦਾ ਇਤਿਹਾਸ 'ਚ ਨਾਂ ਲਿਖਿਆ ਜਾਂਦਾ ਹੈ, ਉੱਥੇ ਮੇਰਾ ਸਾਰਿਆਂ ਨਾਲੋਂ ਉੱਤੇ ਲਿਖਿਆ ਹੋਇਆ ਨਾ ਸੁਨਹਿਰੀ ਅੱਖਰਾਂ 'ਚ।
ਹੂੰ। ਹੂੰ।
ਜਿਹੜਾ ਰਜਿਸਟਰ ਅਮਰੀਕਾ ਦੇ ਵਿੱਚ ਪਿਆ ਇੱਕ ਰਜਿਸਟਰ, ਉਹ ਤੇ ਮਤਲਬ ਕਿ ਵੱਡੇ ਖਿਡਾਰੀ ਇਤਿਹਾਸ ਦੇ, ਉਹਦੇ ਵਿੱਚ ਮੇਰਾ ਵੱ- ਪਹਿਲਾ ਨਾਂ ਹੈ।
ਹੂੰ। ਹੂੰ।
ਮੇਰੇ ਇਹ ਮੇਰੇ ਕੋਲ ਤਾਂ ਇੱਕ ਵਾਰੀ ਜਿਹੜਾ ਸਚਿਨ ਨਹੀਂ ਹੈਗਾ, ਹੁਣ ਤਾਂ ਖੇਡਣੋਂ ਹਟ ਗਿਆ, ਪਿੱਛੇ ਜਦੋਂ ਖੇਡਦਾ ਸੀ ਉਦੋਂ ਨਾ ਕਵਰ ਡਰਾਈਵ ਤੇ ਸ਼ਾਟ ਲੱਗਣੋਂ ਹਟ ਗਿਆ।
ਹੂੰ। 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 ਹੂੰ।
ਮੈਨੂੰ ਕਹਿੰਦਾ ਵੀ ਕਵਰ ਡਰਾਈਵ ਤੇ ਸ਼ਾਟ ਨਹੀਂ ਵੱਜਦਾ।
ਹੂੰ।
ਮੈਂ ਉਹਨੂੰ ਇੱਕ ਹਫ਼ਤੇ ਦੀ ਟ੍ਰੇਨਿੰਗ ਦੇ ਕੇ ਗਿਆ। ਮੈਂ ਕਿਹਾ ਤੂੰ ਉਹ ਕਵਰ ਡਰਾਈਵ ਤੇ ਜਦੋਂ ਸ਼ਾਟ ਮਾਰਦਾ, ਉਹ ਬੰਦਾ ਬੁੱਚ ਲੈਂਦਾ, ਆਊਟ ਹੋ ਜਾਂਦਾ ਸੀ। ਮੈਂ ਉਹਨੂੰ ਆਖਿਆ, ਮੈਂ ਕਿਹਾ ਥੋੜਾ ਜਿਹਾ ਪੁੱਲ ਮਾਰ ਤਾਂ ਹਾਂ ਚੱਕ ਕੇ, ਉਹ ਫਿਰ ਵੱਡਾ ਸ਼ਾਟ ਮਾਰਨ ਲੱਗ ਗਿਆ ਸਚਿਨ, ਉਹ ਫਿਰ ਕਾਮਯਾਬ।
ਹੂੰ।
ਮੈਂ ਮੈਂ ਮਤਲਬ ਕਿ ਉਹਨੂੰ ਟ੍ਰੇਨਿੰਗ ਦਿੱਤੀ ਸਚਿਨ ਨੂੰ ਵੀ ਵੀ ਮੇਰਾ ਤਾਂ ਜਿਹੜਾ ਨਾਂ ਹੈ, ਜਿਹੜਾ ਬੜਾ ਵੱਡਾ ਨਾਂ ਹੈ, ਜਿਹੜੇ ਜਿੰਨੇ ਖਿਡਾਰੀ ਹੈ।
ਹੂੰ। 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 ਹੂੰ।
ਰੋਨਾਲਡੋ ਮੈਨੂੰ ਕਹਿੰਦਾ ਵੀ ਤੈਨੂੰ ਦਸ ਕਰੋੜ ਰੁਪਇਆ ਪਾ ਦੇ। ਮੈਂ ਮੈਂ ਕਿਹਾ ਨਾ, ਨਾ ਤਾਂ ਕਿਸੇ ਤੋਂ ਪੈਸਾ ਲੈਣਾ ਆਪਾਂ ਤੇ ਨਾ ਆਪਾਂ ਦੇਸ਼ ਛੱਡਣਾ।
ਹੂੰ। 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 ਹੂੰ।
ਜਿਹੜੇ ਮੇਰੇ ਸਾਲੇ ਇੱਥੋਂ ਵਾਲੇ ਆ, ਉਹ ਮੈਥੋਂ ਟ੍ਰੇਨਿੰਗ ਲੈਂਦੇ ਨਹੀਂ, ਉਹ ਕਹਿੰਦੇ ਤੈਨੂੰ ਕੁਝ ਨਹੀਂ ਆਉਂਦਾ।
ਹੂੰ। ਹੂੰ।
ਰੋਨਾਲਡੋ ਮੈਨੂੰ ਫੋਨ ਕਰਦਾ।
ਹੂੰ।
ਆਹ ਗੱਲ ਹੈ ਵੈ ਸਾਰੀ। ਮੈਂ ਖਿਡਾਰੀ ਤਾਂ ਬੜਾ ਤਕੜਾ ਰਿਹਾ।
ਗੱਪ ਮਾਰੀ ਜਾਂਦਾ ਵੱਡੇ ਵੱਡੇ ਰੋੜੀ।
ਓਏ ਗੱਪ ਨਹੀਂ ਕੰਜਰ ਦਿਆ, ਮੈਸੀ ਕਰੀ ਤਲਵੰਡੀ ਆਇਆ ਸੀ, ਰੋਨਾਲਡੋ ਬਠਿੰਡੇ ਆਇਆ ਸੀ, ਉਦੋਂ ਮੇਰਾ ਨੰਬਰ ਲੈ ਕੇ ਗਏ ਆ, ਆਪ ਦਾ ਮੈਨੂੰ ਦੇ ਕੇ ਗਏ ਆ।
ਹਾਂ। ਹਾਂ। ਹੂੰ। ਹੂੰ।
ਗੱਲ ਹੁੰਦੀ ਆ, ਮੈਂ ਘਰੇ ਕਰਾ ਦੂੰ ਤੇਰੀ ਗੱਲ, ਵੀਡੀਓ ਕਾਲ ਹੁੰਦੀ ਆ।
ਗੱਪ ਮਾਰੀ ਜਾਂਦਾ ਬੈਠਾ।
ਉਹ ਗੱਪ ਨਹੀਂ ਯਾਰ, ਮੈਂ ਤੈਨੂੰ ਮੈਸੀ ਨਾਲ ਗੱਲ ਕਰਾਵਾਂ ਹੁਣ, ਪਰ ਹੁਣ ਉਹ ਸੁੱਤਾ ਪਿਆ ਹੋਊਗਾ, ਉਧਰ ਰਾਤ ਹੈਗੀ।
ਹਾਂ।
ਜਾਂ ਰੋਨਾਲਡੋ ਨਾਲ ਕਰਾ ਦਿੰਦਾ, ਉਧਰ ਹੁਣ ਹੈਗੀ ਆ ਰਾਤ।
ਰੋਨਾਲਡੋ ਦਾ ਦੇਸ਼ ਕਿਹੜਾ ਵੈਸੇ?
ਐਂ ਤਾਂ ਮੈਨੂੰ ਪਤਾ ਕਿਹੜਾ ਕਲੱਬ ਹੈ ਉਹ, ਬਾਰਸਲੋਨਾ ਤੇ ਪਤਾ ਨਹੀਂ ਕਿਹੜਾ ਹੈ, ਮੈਨੂੰ ਦੱਸਿਆ ਸੀ ਉਹਨੇ, ਲਿਖਿਆ ਪਿਆ ਮੇਰਾ।
ਹੂੰ।
ਮੈਂ ਮਤਲਬ ਕਿ ਤੈਨੂੰ ਹੁਣ ਗੱਲ ਕਰਾ ਦਿੰਦਾ, ਪਰ ਉਹ ਸੁੱਤੇ ਪਏ ਆ ਉਧਰ, ਉਧਰ ਰਾਤ ਹੈ ਹੁਣ।
ਅੱਛਾ।
ਦਿਨ ਨਹੀਂ ਹੈਗਾ।
ਰਹਿੰਦਾ ਕਿੱਥੇ ਆ ਉਹ?
ਉਹ ਇੱਕ ਪਰੇ ਜੇ ਘਰ ਪਾਇਆ ਵਧੀਆ ਉਹਨੇ, ਐ ਨਹੀਂ ਮੈਨੂੰ ਪਤਾ ਕਿੱਥੇ ਪਾਇਆ।
ਹੂੰ।
ਤੇ ਉਹ ਮੈਨੂੰ ਕਹਿੰਦਾ ਆ ਜਾ ਯਾਰ, ਮੈਂ ਕਿਹਾ ਮੈਂ ਜਾਂਦਾ ਹੀ ਨਹੀਂ, ਆਪਾਂ ਦੇਸ਼ ਨਹੀਂ ਛੱਡਣਾ।
ਹੂੰ। ਹੂੰ।
ਮੈਨੂੰ ਕਹਿੰਦਾ ਪੈਸੇ ਦੱਸ ਕਿੰਨੇ ਪਾਵਾਂ।
ਹੂੰ।
ਮੈਂ ਨਾ ਇੱਥੇ ਮੈਂ ਰੋਲ ਰਿਹਾ, ਮੇਰਾ ਟੈਲੈਂਟ ਹੈ ਜਿਹੜਾ, ਉਹ ਬੱਚੇ ਪਹਿਚਾਣ ਨਹੀਂ ਰਹੇ ਵੀ ਮੈਂ ਤਾਂ ਸਚਿਨ ਨੂੰ ਟ੍ਰੇਨਿੰਗ ਦਿੱਤੀ ਹੈ।
ਹੂੰ। ਹੂੰ।